ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਤੰਦਰੁਸਤ ਅਤੇ ਜਵਾਨ ਰਹਿਣ ਲਈ ਕੁਝ ਕੁ ਜ਼ਰੂਰੀ ਗੱਲਾਂ। ਨੰਬਰ ਇੱਕ, ਕਾਲੇ ਅੰਗੂਰ ਖਾਣ ਨਾਲ ਸਾਡਾ ਦਿਲ ਤੰਦਰੁਸਤ ਰਹਿੰਦਾ ਹੈ। ਨੰਬਰ ਦੋ, ਪਾਲਕ ਦਾ ਸੇਵਨ ਕਰਨ ਨਾਲ ਐਸੀਡਿਟੀ ਦੀ ਸਮੱਸਿਆ ਖਤਮ ਹੁੰਦੀ ਹੈ। ਨੰਬਰ ਤਿੰਨ, ਸਰੀਰਕ ਕਮਜ਼ੋਰੀ ਦੂਰ ਕਰਨ ਲਈ ਸਾਨੂੰ ਭੁੰਨੇ ਹੋਏ ਲਸਣ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ ਚਾਰ, ਰੋਜ਼ਾਨਾ ਕੱਚੀ ਗਾਜਰ ਖਾਣ ਨਾਲ ਤੁਹਾਡਾ ਪੇਟ ਸਾਫ਼ ਹੋ ਜਾਂਦਾ ਹੈ। ਨੰਬਰ ਪੰਜ, ਖਸਖਸ ਤੇ ਅਸ਼ਵਗੰਧਾ ਦਾ ਸੇਵਨ ਕਰਨ ਨਾਲ ਨੀਂਦ ਦੀ ਕਮੀ ਦੂਰ ਹੁੰਦੀ ਹੈ। ਨੰਬਰ ਛੇ, ਖੀਰੇ ਅਤੇ ਬੇਲ ਦਾ ਜੂਸ ਪੀਣ ਨਾਲ ਸਾਡੇ ਸਰੀਰ ਦੀ ਗਰਮੀ ਦੂਰ ਹੁੰਦੀ ਹੈ। ਨੰਬਰ ਸੱਤ, ਰਾਤ ਨੂੰ ਕੋਸੇ ਪਾਣੀ ਨਾਲ ਤ੍ਰਿਫਲਾ ਖਾਣ ਨਾਲ ਸਵੇਰੇ ਪੇਟ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਨੰਬਰ ਅੱਠ, ਅਰਹਰ ਦੀ ਦਾਲ ਵਿੱਚ ਜੇਕਰ ਨਮਕ ਵੱਧ ਪੈ ਜਾਵੇ ਤਾਂ ਤੁਸੀਂ ਉਸ ਵਿੱਚ ਥੋੜ੍ਹਾ ਜਿਹਾ ਗੁੜ ਜਾਂ ਸ਼ੱਕਰ ਮਿਲਾ ਸਕਦੇ ਹੋ। ਨੰਬਰ ਨੌ, ਨਿੰਮ ਦੀਆਂ ਪੱਤੀਆਂ ਚਬਾਉਣ ਨਾਲ ਸਾਡਾ ਖੂਨ ਸ਼ੁੱਧ ਹੁੰਦਾ ਹੈ ਅਤੇ ਫੋੜੇ ਫਿੰਸੀਆਂ ਠੀਕ ਹੁੰਦੇ ਹਨ। ਨੰਬਰ ਦਸ, ਗਲੋ ਦਾ ਇਸਤੇਮਾਲ ਕਰਨ ਨਾਲ ਸਾਡਾ ਇਮਿਊਨਿਟੀ ਸਿਸਟਮ ਵੱਧਦਾ ਹੈ। ਇਹ ਬੁਖਾਰ ਅਤੇ ਚਮੜੀ ਦੇ ਰੋਗਾਂ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਆਪਣੇ ਆਪ ਨੂੰ ਜਵਾਨ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਘੱਟ ਤੋਂ ਘੱਟ ਰੋਟੀ ਖਾਣੀ ਚਾਹੀਦੀ ਹੈ। ਨੰਬਰ ਬਾਰਾਂ, ਆਈਬਰੋ ਉੱਤੇ ਵੈਸਲੀਨ ਲਗਾਉਣ ਨਾਲ ਇਹ ਚਮਕਦਾਰ ਅਤੇ ਕਾਲੀਆਂ ਹੋ ਜਾਂਦੀਆਂ ਹਨ। ਨੰਬਰ ਤੇਰ੍ਹਾਂ, ਐਲੋਵੀਰਾ ਜੈਲ ਵਿੱਚ ਕੇਲਾ ਮਿਲਾ ਕੇ ਚਿਹਰੇ 'ਤੇ ਲਾਉਣ ਨਾਲ ਡਰਾਈ ਸਕਿਨ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਚੌਦਾਂ, ਸੂਰਜਮੁਖੀ ਦੇ ਬੀਜਾਂ ਦਾ ਇਸਤੇਮਾਲ ਕਰਨ ਨਾਲ ਵਾਲਾਂ ਦੀ ਗਰੋਥ ਵੱਧਦੀ ਹੈ। ਇਸ ਵਿੱਚ ਵਿਟਾਮਿਨ ਈ ਅਤੇ ਪ੍ਰੋਟੀਨ ਹੁੰਦਾ ਹੈ। ਨੰਬਰ ਪੰਦਰਾਂ, ਆਲੂ ਦਾ ਪਰੌਂਠਾ ਬਣਾਉਂਦੇ ਟਾਈਮ ਉਸ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਮਿਲਾ ਦਿਓ, ਇਸ ਨਾਲ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਨੰਬਰ ਸੋਲਾਂ, ਹਲਦੀ ਅਤੇ ਗੁੜ ਲੱਸੀ ਵਿੱਚ ਮਿਲਾ ਕੇ ਪੀਣ ਨਾਲ ਪੱਥਰੀ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਸਤਾਰਾਂ, ਹੱਥਾਂ ਅਤੇ ਪੈਰਾਂ ਦਾ ਠੰਡੇ ਰਹਿਣਾ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਦਾ ਸੰਕੇਤ ਹੈ। ਨੰਬਰ ਅਠਾਰਾਂ, ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਕਰਨ ਨਾਲ ਸਾਡੇ ਗੁਰਦੇ ਤੰਦਰੁਸਤ ਰਹਿੰਦੇ ਹਨ। ਨੰਬਰ ਉੱਨੀ, ਰਾਤ ਦਾ ਭੋਜਨ ਜਲਦੀ ਖਾਣ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਨੰਬਰ ਵੀਹ, ਖਜੂਰ ਦੇ ਨਾਲ ਵੱਡੀ ਇਲਾਇਚੀ ਦਾ ਸੇਵਨ ਕਰਨ ਨਾਲ ਸਰੀਰ 'ਤੇ ਬੁਢਾਪਾ ਨਹੀਂ ਆਉਂਦਾ। ਨੰਬਰ ਇੱਕੀ, ਜ਼ਿਆਦਾ ਟਾਈਮ ਧੁੱਪ ਵਿੱਚ ਰਹਿਣ ਨਾਲ ਕੈਂਸਰ ਹੋਣ ਦਾ ਖਤਰਾ ਬਣ ਜਾਂਦਾ ਹੈ। ਨੰਬਰ ਬਾਈ, ਦਹੀਂ ਵਿੱਚ ਅਮੀਨੋ ਐਸਿਡ ਹੁੰਦਾ ਹੈ ਜੋ ਸਾਡੇ ਸਰੀਰ ਦੀ ਥਕਾਨ ਅਤੇ ਟੈਨਸ਼ਨ ਨੂੰ ਦੂਰ ਕਰਦਾ ਹੈ। ਨੰਬਰ ਤੇਈ, ਲਸਣ ਦੇ ਤੇਲ ਵਿੱਚ ਥੋੜ੍ਹੀ ਜਿਹੀ ਹਿੰਗ ਅਜਵਾਇਣ ਮਿਲਾ ਕੇ ਲਗਾਉਣ ਨਾਲ ਗੋਡਿਆਂ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ ਚੌਵੀ, ਮਲੱਠੀ ਨੂੰ ਚਾਹ ਵਿੱਚ ਉਬਾਲ ਕੇ ਪੀਣ ਨਾਲ ਖਰਾਬ ਹੋਇਆ ਗਲਾ ਠੀਕ ਹੋ ਜਾਂਦਾ ਹੈ। ਨੰਬਰ ਪੱਚੀ, ਸਵੇਰੇ ਸ਼ਾਮ ਅੱਧਾ ਚਮਚ ਆਮਲਾ ਚੂਰਨ ਕੋਸੇ ਪਾਣੀ ਨਾਲ ਲੈਣ ਨਾਲ ਸਰੀਰ ਨੂੰ ਠੰਡਕ ਅਤੇ ਤੇਜ਼ਾਬ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਛੱਬੀ, ਜ਼ਿਆਦਾ ਗੁੱਸਾ ਕਰਨ ਨਾਲ ਸਾਡਾ ਲੀਵਰ ਕਮਜ਼ੋਰ ਹੋ ਜਾਂਦਾ ਹੈ। ਨੰਬਰ ਸਤਾਈ, ਦੰਦਾਂ ਉੱਤੇ ਨਿੰਬੂ ਦਾ ਛਿਲਕਾ ਰਗੜਨ ਨਾਲ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਨੰਬਰ ਅਠਾਈ, ਗਰਮੀਆਂ ਵਿੱਚ ਫਰਿੱਜ ਦੀ ਥਾਂ ਕੋਰੇ ਘੜੇ ਦਾ ਪਾਣੀ ਪੀਓ, ਇਹ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ ਉਨੱਤੀ, ਫਟਕੜੀ ਦੇ ਪਾਣੀ ਨਾਲ ਕੁਰਲੀ ਕਰਨ ਨਾਲ ਸਾਡੇ ਦੰਦ ਅਤੇ ਮਸੂੜੇ ਮਜ਼ਬੂਤ ਹੁੰਦੇ ਹਨ। ਨੰਬਰ ਤੀਹ, ਤੁਲਸੀ ਦੇ ਪੌਦੇ ਨੂੰ ਖਿੜਕੀ ਦੇ ਕੋਲ ਰੱਖੋ, ਇਸ ਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ ਅਤੇ ਮੱਛਰ ਵੀ ਦੂਰ ਰਹਿੰਦੇ ਹਨ। ਨੰਬਰ ਇਕੱਤੀ, ਗਰਮ ਦੁੱਧ ਵਿੱਚ ਜੈਫਲ ਦਾ ਪਾਊਡਰ ਮਿਲਾ ਕੇ ਪੀਣ ਨਾਲ ਸਿਰ ਦਰਦ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਬੱਤੀ, ਅਦਰਕ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਖਾਣ ਨਾਲ ਬੁਢਾਪਾ ਦੂਰ ਰਹਿੰਦਾ ਹੈ। ਨੰਬਰ ਤੇਤੀ, ਬਬੂਲ ਦੀਆਂ ਫਲੀਆਂ ਨੂੰ ਪੀਸ ਕੇ ਪਾਊਡਰ ਬਣਾ ਕੇ ਗਰਮ ਪਾਣੀ ਤੇ ਨਮਕ ਨਾਲ ਇਸਤੇਮਾਲ ਕਰਨ ਨਾਲ ਜੋੜਾਂ ਦਾ ਦਰਦ ਠੀਕ ਹੁੰਦਾ ਹੈ। ਨੰਬਰ ਚੌਂਤੀ, ਦੁੱਧ ਪੀਣ ਬਾਅਦ ਪਾਣੀ ਪੀਣ ਨਾਲ ਸਾਡੀ ਪਾਚਨ ਕਿਰਿਆ ਖਰਾਬ ਹੋ ਸਕਦੀ ਹੈ। ਨੰਬਰ ਪੈਂਤੀ, ਕੋਈ ਵੀ ਖੱਟਾ ਫਲ ਖਾਣ ਤੋਂ ਬਾਅਦ ਜੇਕਰ ਅਸੀਂ ਪਾਣੀ ਪੀਂਦੇ ਹਾਂ ਤਾਂ ਸਾਨੂੰ ਐਸਿਡਿਟੀ ਦੀ ਪ੍ਰੋਬਲਮ ਹੋ ਸਕਦੀ ਹੈ। ਨੰਬਰ ਛੱਤੀ, ਚਾਹ ਜਾਂ ਕੌਫੀ ਪੀਣ ਤੋਂ ਬਾਅਦ ਤੁਰੰਤ ਪਾਣੀ ਪੀਣਾ ਨਹੀਂ ਚਾਹੀਦਾ, ਇਸ ਨਾਲ ਸਾਡੇ ਸਰੀਰ ਵਿੱਚੋਂ ਮਿਨਰਲ ਦੀ ਮਾਤਰਾ ਘੱਟ ਜਾਂਦੀ ਹੈ। ਨੰਬਰ ਸੈਂਤੀ, ਕਾਲੇ ਅੰਗੂਰ ਖਾਣ ਨਾਲ ਸਾਡੇ ਪੇਟ ਦੀ ਸਫਾਈ ਬਹੁਤ ਚੰਗੀ ਤਰ੍ਹਾਂ ਹੁੰਦੀ ਹੈ। ਨੰਬਰ ਅਠੱਤੀ, ਅੰਗੂਰਾਂ ਉੱਤੇ ਨਮਕ ਲਗਾ ਕੇ ਖਾਣ ਨਾਲ ਕਦੇ ਵੀ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ ਉਨਤਾਲੀ, ਦੁੱਧ ਵਿੱਚ ਜੀਰਾ ਉਬਾਲ ਕੇ ਪੀਣ ਨਾਲ ਕਦੇ ਵੀ ਪੇਟ ਬਾਹਰ ਨਹੀਂ ਆਉਂਦਾ। ਨੰਬਰ ਚਾਲੀ, ਜਿਨ੍ਹਾਂ ਨੂੰ ਪੇਟ ਗੈਸ ਜਾਂ ਐਸਿਡਿਟੀ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਕੱਚਾ ਅਦਰਕ ਖਾਣਾ ਚਾਹੀਦਾ ਹੈ। ਨੰਬਰ ਇਕਤਾਲੀ, ਰੋਜ਼ਾਨਾ ਇੱਕ ਕੇਲਾ ਖਾਣ ਨਾਲ ਸਾਡੇ ਸਰੀਰ ਵਿੱਚੋਂ ਗੁੱਸਾ ਤੇ ਚਿੜਚਿੜਾਪਣ ਘੱਟ ਘੱਟ ਹੋ ਜਾਂਦਾ ਹੈ। ਨੰਬਰ ਬਿਆਲੀ, ਬਦਾਮ, ਕਿਸ਼ਮਿਸ਼ ਜਾਂ ਕੇਲਾ ਦੁੱਧ ਵਿੱਚ ਮਿਲਾ ਕੇ ਖਾਣ ਨਾਲ ਸਰੀਰ ਦੀ ਕਮਜ਼ੋਰੀ ਅਤੇ ਥਕਾਵਟ ਦੂਰ ਹੁੰਦੀ ਹੈ। ਨੰਬਰ ਤਰਤਾਲੀ, ਸ਼ਹਿਦ ਵਿੱਚ ਪਾਣੀ ਪਾਓ, ਜੇਕਰ ਅਸਲੀ ਹੋਵੇਗਾ ਤਾਂ ਪਾਣੀ ਦੇ ਥੱਲੇ ਬੈਠ ਜਾਵੇਗਾ, ਜੇਕਰ ਨਕਲੀ ਹੋਵੇਗਾ ਤਾਂ ਪਾਣੀ ਦੇ ਵਿੱਚ ਘੁਲ ਜਾਵੇਗਾ। ਨੰਬਰ ਚੁਤਾਲੀ, ਨੀਂਦ ਪੂਰੀ ਹੋਣ ਨਾਲ ਸਾਡੀ ਯਾਦਦਾਸ਼ਤ ਵੱਧਦੀ ਹੈ ਅਤੇ ਸਰੀਰ ਦੀ ਥਕਾਵਟ ਵੀ ਦੂਰ ਹੁੰਦੀ ਹੈ। ਨੰਬਰ ਪੰਤਾਲੀ, ਕੋਸਾ ਪਾਣੀ ਪੀਣ ਨਾਲ ਸਰੀਰ ਵਿੱਚੋਂ ਚਰਬੀ ਬਹੁਤ ਜਲਦੀ ਘੱਟ ਜਾਂਦੀ ਹੈ। ਨੰਬਰ ਛਿਆਲੀ, ਜ਼ਿਆਦਾ ਮਿੱਠਾ ਖਾਣ ਨਾਲ ਸਰੀਰ ਵਿੱਚ ਸੋਜਨ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਸੰਤਾਲੀ, ਜ਼ਿਆਦਾ ਨਮਕ ਦਾ ਪ੍ਰਯੋਗ ਕਰਨ ਨਾਲ ਸਾਨੂੰ ਲੀਵਰ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ ਅਠਤਾਲੀ, ਜੇਕਰ ਤੁਹਾਨੂੰ ਨਕਸੀਰ ਦੀ ਸਮੱਸਿਆ ਹੈ ਤਾਂ ਤੁਹਾਨੂੰ ਦੁੱਧ ਵਿੱਚ ਖੰਡ ਪਾ ਕੇ ਉਸ ਨਾਲ ਕੇਲੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ ਉਣੰਜਾ, ਅਚਾਰ ਨੂੰ ਉੱਲੀ ਤੋਂ ਬਚਾਉਣ ਲਈ ਕੱਚ ਦੇ ਬਰਤਨ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦਿਓ। ਨੰਬਰ ਪੰਜਾਹ, ਇੱਕ ਟੁਕੜਾ ਨਿੰਬੂ ਤੇ ਖੰਡ ਪਾ ਕੇ ਉਸ ਨੂੰ ਹਲਕੇ-ਹਲਕੇ ਬੁੱਲ੍ਹਾਂ ਉੱਤੇ ਮਸਾਜ ਕਰਨ ਨਾਲ ਬੁੱਲ੍ਹਾਂ ਦਾ ਕਾਲਾਪਣ ਦੂਰ ਹੁੰਦਾ ਹੈ। ਨੰਬਰ ਇਕਵੰਜਾ, ਕੱਕੜੀ ਦਾ ਜੂਸ ਪੀਣ ਨਾਲ ਡਾਰਕ ਸਰਕਲ ਦੀ ਸਮੱਸਿਆ ਘੱਟ ਹੁੰਦੀ ਹੈ। ਨੰਬਰ ਬਵੰਜਾ, ਭਿੰਡੀ ਦੀ ਸਬਜ਼ੀ ਵਿੱਚ ਥੋੜ੍ਹਾ ਜਿਹਾ ਆਮਚੂਰ ਮਿਲਾ ਦਿਓ। ਇਸ ਨਾਲ ਭਿੰਡੀ ਵਿੱਚ ਲਚਕੀਲਾਪਣ ਖਤਮ ਹੋਵੇਗਾ ਅਤੇ ਇਹ ਜ਼ਿਆਦਾ ਟੇਸਟੀ ਬਣੇਗੀ। ਨੰਬਰ ਤਰਵੰਜਾ, ਪਿਆਜ਼ ਅਤੇ ਗੁੜ ਰੋਜ਼ਾਨਾ ਖਾਣ ਨਾਲ ਬੱਚਿਆਂ ਦੀ ਲੰਬਾਈ ਵਿੱਚ ਵਾਧਾ ਹੁੰਦਾ ਹੈ। ਨੰਬਰ ਚੁਰੰਜਾ, ਕਜ ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਨੂੰ ਕੇਲੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਪਚਵੰਜਾ, ਨਿੰਬੂ ਦੇ ਰਸ ਵਿੱਚ ਥੋੜ੍ਹਾ ਜਿਹਾ ਪਿਆਜ਼ ਦਾ ਰਸ ਮਿਲਾ ਕੇ ਪੀਣ ਨਾਲ ਉਲਟੀ ਆਉਣ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ ਛਪੰਜਾ, ਪੂਰੀਆਂ ਜਾਂ ਪਕੌੜੇ ਬਣਾਉਣ ਸਮੇਂ ਕੜਾਹੀ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਵੋ, ਇਸ ਨਾਲ ਤੇਲ ਘੱਟ ਲੱਗੇਗਾ। ਨੰਬਰ ਸਤਵੰਜਾ, ਰੋਟੀਆਂ ਨੂੰ ਲੰਬੇ ਸਮੇਂ ਤੱਕ ਤਾਜ਼ਾ ਰੱਖਣ ਲਈ ਡੱਬੇ ਵਿੱਚ ਇੱਕ ਛੋਟਾ ਜਿਹਾ ਟੁਕੜਾ ਅਦਰਕ ਦਾ ਪਾ ਦਿਓ। ਨੰਬਰ ਅਠਵੰਜਾ, ਗੁੜ ਅਤੇ ਮੂੰਗਫਲੀ ਖਾਣ ਨਾਲ ਸਰੀਰ ਦੀ ਤਾਕਤ ਵੱਧਦੀ ਹੈ, ਹੱਡੀਆਂ ਮਜ਼ਬੂਤ ਰਹਿੰਦੀਆਂ ਹਨ ਅਤੇ ਸਟੈਮਿਨਾ ਵੀ ਵੱਧਦਾ ਹੈ। ਨੰਬਰ ਉਣਾਹਠ, ਰੋਜ਼ਾਨਾ ਸਵੇਰੇ ਪੰਜ ਛੇ ਕਾਜੂ ਖਾਣ ਬਾਅਦ ਥੋੜ੍ਹਾ ਜਿਹਾ ਸ਼ਹਿਦ ਚੱਟ ਲਵੋ। ਇਸ ਨਾਲ ਤੁਹਾਡੀ ਯਾਦਦਾਸ਼ਤ ਵੱਧਦੀ ਹੈ ਅਤੇ ਦਿਮਾਗ ਦੀ ਕਮਜ਼ੋਰੀ ਵੀ ਦੂਰ ਹੁੰਦੀ ਹੈ। ਨੰਬਰ ਸੱਠ, ਦਹੀਂ ਵਿੱਚ ਖੀਰਾ ਪਾ ਕੇ ਖਾਣ ਨਾਲ ਐਲਰਜੀ ਦੀ ਸਮੱਸਿਆ ਦੂਰ ਹੁੰਦੀ ਹੈ। ਹਾਂਜੀ, ਆਪਣੀ ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਹੈ, ਤੁਸੀਂ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।